ਕੀ ਹਾਲ ਆ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੀ ਨਵੀਂ ਵੀਡੀਓ 'ਚ। ਜਿਹੜੀ ਆਪਣੀਆਂ ਪਹਿਲਾਂ ਦੀਆਂ ਸਟੋਰੀਆਂ ਸੀਗੀਆਂ, ਜਾਂ ਤਾਂ ਉਸ 'ਚ ਪਤੀ ਦੇ ਨਜਾਇਜ਼ ਸੰਬੰਧ ਹੁੰਦੇ ਸੀਗੇ, ਜਾਂ ਮਤਲਬ ਘਰ ਵਾਲੀ ਦੇ ਨਜਾਇਜ਼ ਸੰਬੰਧ ਹੁੰਦੇ ਸੀਗੇ, ਜਾਂ ਮਤਲਬ ਇੱਕ ਕੁੜੀ ਦੇ ਸੰਬੰਧ ਹੁੰਦੇ ਸੀਗੇ ਕਿਸੇ ਬੰਦੇ ਨਾਲ। ਪਰ ਜਿਹੜੀ ਮੈਂ ਅੱਜ ਦੀ ਸਟੋਰੀ ਤੁਹਾਨੂੰ ਸੁਣਾਉਣ ਜਾ ਰਿਹਾ ਗਾ, ਇਹ ਸਟੋਰੀ ਤੁਹਾਡੇ ਮਤਲਬ ਅੱਖਾਂ ਤੋਂ ਜਿਹੜੇ ਪਰਦੇ ਪਏ ਆ, ਅੱਗੇ ਵੀ ਦੁਨੀਆ ਬਾਹਲੀ ਚੰਗੀ ਆ, ਉਹ ਪਰਦੇ ਹਟਾ ਦੂਗੀ। ਬਾਹਲੀਆਂ ਗੱਲਾਂ ਨਹੀਂ ਕਰਦੇ ਆਪਾਂ, ਕਹਾਣੀ ਕਰਦੇ ਹਾਂ ਅੱਜ ਦੀ ਸ਼ੁਰੂ। ਅੱਜ ਦੀ ਕਹਾਣੀ ਆਪਣੀ ਸ਼ੁਰੂ ਹੁੰਦੀ ਹੈ ਮਹਾਰਾਸ਼ਟਰ ਦੇ ਜ਼ਿਲ੍ਹਾ ਸੂਰਤ ਦੀ। ਉੱਥੇ ਇੱਕ ਮਤਲਬ ਥਾਣਾ ਲੱਗਦਾ ਹੈਗਾ ਟਪੋਦਰਾ। 24 ਜੁਲਾਈ ਦੀ ਰਾਤ ਸੀਗੀ, ਤਕਰੀਬਨ 8-9 ਵਜੇ ਦਾ ਟਾਈਮ ਸੀਗਾ ਰਾਤ ਦਾ। ਤੇ ਇੱਕ ਔਰਤ ਜਿਹਦਾ ਨਾਮ ਸੀਗਾ ਕਾਮਨੀ, ਭੱਜੀ ਭੱਜੀ ਮਤਲਬ ਉਸ ਦੇ ਨੇੜੇ ਜਿਹੜਾ ਥਾਣਾ ਲੱਗਦਾ ਸੀ ਉੱਥੇ ਚਲੀ ਜਾਂਦੀ ਹੈਗੀ। ਤੇ ਉੱਥੇ ਜਾ ਕੇ ਕਹਿੰਦੀ ਹੈ ਵੀ ਮੈਨੂੰ ਬਚਾ ਲਓ, ਉਹ ਮੈਨੂੰ ਮਾਰ ਦੇਣਗੇ, ਮੈਨੂੰ ਬਚਾ ਲਓ, ਉਹ ਮੈਨੂੰ ਮਾਰ ਦੇਣਗੇ। ਪੁਲਿਸ ਵਾਲੇ ਪਹਿਲਾਂ ਉਹਨੂੰ ਬਹਾਉਂਦੇ ਹੈਗੇ, ਸਮਝਾਉਂਦੇ ਹੈਗੇ, ਫਿਰ ਉਹ ਸ਼ਾਂਤ ਕਰਦੇ ਆ ਉਹਨੂੰ। ਫਿਰ ਉਸ ਤੋਂ ਬਾਅਦ ਉਹਨੂੰ ਪੁੱਛਦੇ ਆ ਵੀ ਕੀ ਗੱਲਬਾਤ, ਸਾਨੂੰ ਸਾਰੀ ਗੱਲਬਾਤ ਦੱਸ, ਹੁਣ ਦੱਸ। ਤੇ ਫਿਰ ਉਹ ਕਹਿੰਦੀ ਹੈਗੀ ਵੀ ਜਿਹੜਾ ਮੇਰੇ ਘਰ ਵਾਲਾ ਗਾ, ਜਿਹਦਾ ਨਾਮ ਹੈਗਾ ਗਾ ਵਿਸ਼ਨੂੰ, ਤੇ ਉਹ ਵਿਸ਼ਨੂੰ ਤੇ ਜਿਹੜੇ ਉਹਦੇ ਤਿੰਨ ਦੋਸਤ ਹੈਗੇ, ਜਿਹਦੇ ਦਾ ਨਾਮ ਹੈਗਾ ਗਾ ਵਿਜੇ, ਮਹੇਸ਼ ਤੇ ਅੰਪਾ, ਉਹ ਤੇ ਚਾਰਾਂ ਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਮੇਰਾ ਘਰ ਵਾਲਾ ਮੈਨੂੰ ਕਮਰੇ 'ਚ ਲੈ ਕੇ ਗਿਆ, ਉਸ ਤੋਂ ਬਾਅਦ ਉਹਨੇ ਆਪਦੇ ਤਿੰਨ ਦੋਸਤ ਬੁਲਾਏ ਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਨਾਲ ਜ਼ਬਰਦਸਤੀ ਕੀਤੀ ਵੀ। ਜ਼ਬਰਦਸਤੀ ਕਰਨ ਤੋਂ ਬਾਅਦ ਕਹਿੰਦਾ ਮੇਰੇ ਹੱਥ ਪੈਰ ਬੰਨ੍ਹ ਕੇ ਮੈਨੂੰ ਨਦੀ ਵਿੱਚ ਸੁੱਟਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਉੱਥੋਂ ਮੈਂ ਹੱਥੋਂ ਪਾਈ ਹੋ ਕੇ ਮਸਾਂ ਉਹਨਾਂ ਕੋਲੋਂ ਭੱਜ ਕੇ ਆਈ ਹੈਗੀ ਵੀ ਮੈਨੂੰ ਲੱਗਦਾ ਗਾ ਵੀ ਉਹ ਮੈਨੂੰ ਜਿਉਂਦਾ ਨਹੀਂ ਛੱਡਣਗੇ, ਵੀ ਮੈਨੂੰ ਮਾਰ ਹੀ ਦੇਣਗੇ। ਚਲੋ ਪੁਲਿਸ ਵਾਲੇ ਕੰਪਲੇਂਟ ਲਿਖਦੇ ਹੈਗੇ ਕਾਮਨੀ ਦੇ ਘਰ ਵਾਲੇ ਵਿਸ਼ਨੂੰ ਵਿਰੁੱਧ, ਵਿਸ਼ਨੂੰ ਖਿਲਾਫ, ਤੇ ਕਾਰਵਾਈ ਸ਼ੁਰੂ ਕਰਦੇ ਆ ਉਹ ਨਾਲ ਦੀ ਨਾਲ ਹੀ। ਤੇ ਉਸ ਤੋਂ ਬਾਅਦ ਉਹ ਪਹਿਲਾਂ ਹਸਪੀਟਲ ਵੀ ਲੈ ਕੇ ਜਾਇਆ ਜਾਂਦਾ ਗਾ ਕਾਮਨੀ ਨੂੰ, ਉਹਦਾ ਚੈੱਕਅਪ ਕਰਾਇਆ ਜਾਂਦਾ ਕਿਉਂਕਿ ਉਹਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਸੀਗੀਆਂ, ਮਤਲਬ ਉਹਦੀ ਜਿਹੜੀ ਬਾਡੀ ਤੇ ਘਰੂੰਟ ਵੱਜੇ ਹੋਏ ਸੀਗੇ। ਤੇ ਉਧਰੋਂ ਹਸਪੀਟਲ 'ਚ ਉਹਨਾਂ ਨੂੰ ਭਰਤੀ ਕਰਾਇਆ ਜਾਂਦਾ ਗਾ ਕਾਮਨੀ ਨੂੰ, ਤੇ ਦੂਸਰੇ ਪਾਸੇ ਪੁਲਿਸ ਆ ਜਿਹੜੀ ਉਹਨਾਂ ਅਪਰਾਧੀਆਂ ਨੂੰ ਮਤਲਬ ਵੀ ਲੱਭਣ ਵਾਸਤੇ ਚਲੀ ਜਾਂਦੀ ਹੈਗੀ। ਚਾਰੇ ਦੋਸਤ ਮਿਲ ਜਾਂਦੇ ਹੈਗੇ ਤੇ ਪਹਿਲਾਂ ਮਿਲਦਾ ਹੈਗਾ ਵਿਸ਼ਨੂੰ, ਉਸ ਤੋਂ ਬਾਅਦ ਉਹਦੇ ਤਿੰਨੇ ਦੋਸਤ ਉਹਨਾਂ ਨੂੰ ਪੁਲਿਸ ਫੜ ਲੈਂਦੀ ਹੈਗੀ। ਫਿਰ ਉਹਨਾਂ ਤੋਂ ਪੁੱਛਦੀ ਹੈਗੀ ਵੀ ਤੁਸੀਂ ਦੱਸੋ ਵੀ ਉਸ ਵਿਚਾਰੀ ਔਰਤ ਨਾਲ ਏਦਾਂ ਮਤਲਬ ਕਿਵੇਂ ਕੀਤਾ ਗਾ, ਵੀ ਤੂੰ ਤਾਂ ਘਰ ਵਾਲਾ ਗਾ, ਵਿਸ਼ਨੂੰ ਨੂੰ ਕਹਿੰਦੇ ਵੀ ਤੂੰ ਤਾਂ ਘਰ ਵਾਲਾ ਗਾ, ਤੂੰ ਕਿਵੇਂ ਸੋਚ ਲਿਆ ਵੀ ਜਿਹੜੇ ਤੇਰੇ ਦੋਸਤ ਹੈਗੇ ਉਹ ਉਹਨਾਂ ਨਾਲ ਸਰੀਰਕ ਸੰਬੰਧ ਬਣਾਊਗੀ, ਤੂੰ ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਿਉਂ ਕੀਤੀ? ਤੇ ਫਿਰ ਉਹ ਜਿਹੜਾ ਵਿਸ਼ਨੂੰ ਉਹ ਦੱਸਦਾ ਸਾਰੀ ਗੱਲ, ਉਹ ਕਹਿੰਦਾ ਹਾਂਜੀ ਅਸੀਂ ਸਭ ਕੁਝ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਕਾਰਨ ਦੱਸਦਾ, ਉਹ ਕਹਿੰਦਾ ਵੀ ਮੈਂ ਇੱਕ ਟਰੱਕ ਡਰਾਈਵਰ ਆਂਗਾ ਤੇ ਮੇਰੇ ਕਾਫੀ ਪਹਿਲਾਂ ਲੜਾਈ ਝਗੜੇ ਹੋਏ ਸੀਗੇ, ਜਿਸ ਕਰਕੇ ਵੀ ਮੈਨੂੰ ਜੇਲ੍ਹ ਜਾਣਾ ਪਿਆ ਤੇ ਜੇਲ੍ਹ ਤੋਂ ਮੈਨੂੰ 8-9 ਮਹੀਨੇ ਪਹਿਲਾਂ ਮੈਂ ਜੇਲ੍ਹ ਤੋਂ ਬਾਹਰ ਆਇਆ ਸੀਗਾ ਤੇ 8-9 ਮਹੀਨੇ ਸੌਰੀ ਮੈਂ ਜੇਲ੍ਹ 'ਚ ਲਾ ਕੇ ਆਇਆ ਹੈਗਾ। ਜਦੋਂ ਮੈਂ ਘਰ ਵਾਪਸ ਆ ਕੇ ਵੇਖਿਆ, ਜਿਹੜੀ ਮੇਰੀ ਘਰ ਵਾਲੀ ਆ ਉਹ 24 ਘੰਟੇ ਕਿਸੇ ਨਾਲ ਫੋਨ ਤੇ ਲੱਗੀ ਰਹਿੰਦੀ ਸੀਗੀ। ਵੀ ਮੈਨੂੰ ਉਹਦੇ ਤੇ ਸ਼ੱਕ ਹੋਣ ਲੱਗ ਗਿਆ ਵੀ ਇਹਦੀ ਕਿਸੇ ਮੁੰਡੇ ਨਾਲ ਗੱਲਬਾਤ ਆ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਵੀ ਪਿੰਡ ਦੇ ਲੋਕ ਸੀਗੇ, ਉਹ ਵੀ ਮੈਨੂੰ ਇਹ ਗੱਲ ਕਹਿੰਦੇ ਸੀਗੇ, ਜਿਹੜੀ ਤੇਰੀ ਘਰ ਵਾਲੀ ਕਾਮਣੀ ਹੈਗੀ, ਉਹ ਸਹੀ ਜਨਾਨੀ ਨਹੀਂ ਗੀ, ਉਹਦੇ ਇਹਦੇ ਨਾਲ ਰਿਸ਼ਤੇ ਆ, ਉਹਦੇ ਇਹਦੇ ਨਾਲ ਰਿਸ਼ਤੇ ਹੈਗੇ। ਟੋਟਲ ਮਿਲਾ ਕੇ ਵੀ ਸਾਰੇ ਪਿੰਡ ਵਾਲਿਆਂ ਨੇ ਵਿਸ਼ਨੂੰ ਦੇ ਦਿਮਾਗ 'ਚ ਇਹ ਗੱਲ ਪਾਤੀ, ਜਿਹੜੀ ਉਹਦੀ ਘਰ ਵਾਲੀ ਹੈਗੀ ਉਹ ਗਲਤ ਹੈਗੀ। ਫਿਰ ਇੱਕ ਦਿਨ ਵਿਸ਼ਨੂੰ ਜਾਂਦਾ ਗਾ ਥੱਕਿਆ ਹਾਰਿਆ ਮਤਲਬ ਵੀ ਆਪਦੇ ਕੰਮ ਤੋਂ ਘਰ, ਤੇ ਆਪਦੀ ਘਰ ਵਾਲੀ ਨੂੰ ਬਿਠਾ ਕੇ ਪੁੱਛਦਾ ਗਾ ਪਹਿਲਾਂ ਵੀ ਤੂੰ ਦੱਸ, ਪਿੰਡ ਦੇ ਲੋਕ ਐਂ ਕਹਿੰਦੇ ਆ ਵੀ ਤੇਰੀ ਕਿਸੇ ਬੰਦੇ ਨਾਲ ਗੱਲ ਆ, ਤੇ ਮੈਨੂੰ ਵੀ ਤੇਰੇ ਤੇ ਸ਼ੱਕ ਆ, ਕਿਉਂ ਤੂੰ 24 ਘੰਟੇ ਫੋਨ ਤੇ ਲੱਗੀ ਰਹਿੰਦੀ ਆ, ਜਦੋਂ ਮੈਂ ਆ ਜਾਂਦਾ ਗਾ ਘਰੋਂ ਉਦੋਂ ਤੂੰ ਫੋਨ ਕੱਟ ਦਿੰਦੀ ਆ, ਵੀ ਤੂੰ ਕਿਹਦੇ ਨਾਲ ਗੱਲਾਂ ਕਰਦੀ ਆ? ਤੇ ਇੱਥੇ ਜਿਹੜੀ ਕਾਮਨੀ ਉਹ ਕਹਿੰਦੀ ਮੈਂ ਕਿਸੇ ਨਾਲ ਗੱਲਾਂ ਨਹੀਂ ਕਰਦੀ, ਵੀ ਤੁਹਾਨੂੰ ਐਵੇਂ ਸ਼ੱਕ ਆਗਾ, ਐਵੇਂ ਪਿੰਡ ਦੇ ਲੋਕ ਗਲਤ ਖਬਰਾਂ ਫੈਲਾਉਂਦੇ ਹੈਗੇ। ਚਲੋ ਉਹ ਦਿਨ ਵੀ ਲੰਘ ਜਾਂਦਾ ਗਾ। ਫਿਰ ਇੱਕ ਦਿਨ ਫੇਰ ਦੇਖਦਾ ਗਾ ਜਦੋਂ ਵਿਸ਼ਨੂੰ ਵੀ ਉਹਦੀ ਘਰ ਵਾਲੀ ਫੇਰ ਕਿਸੇ ਨਾਲ ਫੋਨ ਤੇ ਲੱਗੀ ਹੋਈ ਸੀਗੀ, ਤਾਂ ਫਿਰ ਉਹ ਆਪਦੀ ਘਰ ਵਾਲੀ ਨੂੰ ਕੁਛ ਨਾ ਕਹਿੰਦਾ, ਕੁਛ ਨਹੀਂ ਕਹਿੰਦਾ। ਤੇ ਫਿਰ ਉਹ ਇੱਕ ਫੈਸਲਾ ਲੈਂਦਾ, ਆਪਦੇ ਜਿਹੜੇ ਉਹ ਤਿੰਨ ਦੋਸਤ ਸੀਗੇ, ਉਹ ਟਰੱਕ ਡਰਾਈਵਰ ਸੀਗਾ, ਅਕਸਰ ਉਹਨਾਂ ਕੋਲ ਟਰੱਕ ਆਪਦਾ ਜਿਹੜਾ ਮਤਲਬ ਸਹੀ ਕਰਾਉਣ ਜਾਂਦਾ ਹੁੰਦਾ ਸੀਗਾ, ਤੇ ਉਹਦੇ ਉੱਥੇ ਪੱਕੇ ਦੋਸਤ ਬਣ ਗਏ ਸੀਗੇ, ਵਿਜੇ, ਮਹੇਸ਼ ਤੇ ਅੰਪਾ। ਤੇ ਉਹ ਅੱਡ ਅੱਡ ਜਗ੍ਹਾ ਤੇ ਸੀਗੇ, ਅੰਪਾ ਮਹਾਰਾਸ਼ਟਰ ਦਾ ਸੀਗਾ, ਵਿਜੇ ਬਿਹਾਰ ਦਾ ਸੀਗਾ, ਤੇ ਅੱਡ ਅੱਡ ਜਗ੍ਹਾ ਤੇ ਸੀਗੇ ਦੋਸਤ, ਪਰ ਇੱਕ ਥਾਂ ਤੇ ਕੰਮ ਕਰਦੇ ਸੀਗੇ ਮਹਾਰਾਸ਼ਟਰ ਸੂਰਤ ਦੁਕਾਨ ਤੇ। ਚਲੋ ਦੋਸਤੀ ਸੀਗੀ ਇਹਨਾਂ ਦੀ, ਤਾਂ ਕਰਕੇ ਜਿਹੜਾ ਵਿਸ਼ਨੂੰ ਉਹ ਸਾਰੀ ਗੱਲਬਾਤ ਆਪਦੇ ਦੋਸਤਾਂ ਨਾਲ ਸ਼ੇਅਰ ਕਰ ਲੈਂਦਾ ਸੀਗਾ। ਤੇ ਉਹਨੇ ਇਹ ਗੱਲ ਵੀ ਸ਼ੇਅਰ ਕੀਤੀ ਜਿਹੜੀ ਉਹ ਵਿਸ਼ਨੂੰ ਕਹਿੰਦਾ ਵੀ ਮੈਨੂੰ ਐਂ ਲੱਗਦਾ ਵੀ ਜਿਹੜੀ ਮੇਰੀ ਘਰ ਵਾਲੀ ਹੈ, ਜਿਹੜੀ ਤੁਹਾਡੀ ਭਾਬੀ ਹੈਗੀ, ਉਹ ਕਿਸੇ ਨਾਲ ਗਲਤ ਆ ਗਈ, ਵੀ ਉਹਦੇ ਕਿਸੇ ਨਾਲ ਨਜਾਇਜ਼ ਸੰਬੰਧ ਆ ਗਏ। ਤੇ ਫਿਰ ਇੱਥੋਂ ਜਿਹੜਾ ਉਹਦਾ ਇੱਕ ਦੋਸਤ ਸੀਗਾ, ਉਹ ਇਹ ਗੱਲ ਕਹਿੰਦਾ ਵੀ ਜਿਹੜੀ ਤੇਰੀ ਘਰ ਵਾਲੀ ਹੈਗੀ ਵੀ ਉਹਦੇ 'ਚ ਹਵਸ ਬਹੁਤ ਭਰੀ ਹੋਈ ਹੈਗੀ, ਵੀ ਆਪਾਂ ਉਹਦੀ ਹਵਸ ਨਾ ਠੰਡੀ ਕਰਕੇ ਪਹਿਲਾਂ, ਫਿਰ ਉਸ ਤੋਂ ਬਾਅਦ ਦੇਖਾਂਗੇ ਉਹਦੇ ਨਾਲ ਕਰਨਾ ਕੀ ਹੈਗਾ। ਹੁਣ ਇੱਕ ਪਾਸੇ ਉਹਦਾ ਦੋਸਤ ਉਹਨੂੰ ਇਹ ਗੱਲ ਕਹਿ ਰਿਹਾ ਕਿ ਜਿਹੜੀ ਤੇਰੀ ਘਰ ਵਾਲੀ ਹੈਗੀ ਉਹਦੇ 'ਚ ਹਵਸ ਭਰੀ ਹੋਈ ਹੈਗੀ ਤੇ ਉਹਦੀ ਹਵਸ ਆਪਾਂ ਠੰਡੀ ਕਰਨੀ ਹੈਗੀ। ਤੇ ਕੋਈ ਆਮ ਘਰ ਵਾਲਾ ਹੁੰਦਾ ਤਾਂ ਉਹਦੇ ਨਾਲ ਉੱਥੇ ਥਾਂ ਤੇ ਲੜ ਪੈਂਦਾ, ਪਰ ਇੱਥੇ ਜਿਹੜਾ ਵਿਸ਼ਨੂੰ ਸੀਗਾ ਉਹਦਾ ਦਿਮਾਗ ਲੋਕਾਂ ਨੇ ਇੰਨਾ ਚੱਕਤਾ ਸੀਗਾ, ਉਹ ਕਹਿੰਦਾ ਉਹ ਵੀ ਹਾਮੀ ਭਰ ਦਿੰਦਾ ਵੀ ਠੀਕ ਹੈ, ਵੀ ਆਪਾਂ ਪਹਿਲਾਂ ਉਹਦੀ ਹਵਸ ਠੰਡੀ ਕਰਾਂਗੇ, ਉਸ ਤੋਂ ਬਾਅਦ ਉਹਦੇ ਨਾਲ ਕੁਛ ਨਾ ਕੁਛ ਕਰਾਂਗੇ। ਚਲੋ ਫਿਰ ਇੱਕ ਨਹਿਰ ਤੇ ਨਦੀ ਦੇ ਕਿਨਾਰੇ ਜਾਂਦਾ ਗਾ ਵਿਸ਼ਨੂੰ ਤੇ ਉੱਥੇ ਜਾ ਕੇ ਫੋਨ ਲਾਉਂਦਾ ਗਾ ਆਪਦੀ ਘਰ ਵਾਲੀ ਕਾਮਨੀ ਨੂੰ। ਫੋਨ ਲਾ ਕੇ ਇਹ ਗੱਲ ਕਹਿੰਦਾ ਵੀ ਆਪਾਂ ਇੱਕ ਕਿਤੇ ਜਾ ਕੇ ਆਉਣਾ ਮਾਰਕੀਟ 'ਚ, ਵੀ ਤੂੰ ਜਲਦੀ ਜਲਦ ਇੱਥੇ ਆ ਜਾ। ਉਸ ਤੋਂ ਬਾਅਦ ਜਿਹੜਾ ਵਿਸ਼ਨੂੰ ਹੁੰਦਾ ਉਹ ਬਾਈਕ ਤੇ ਹੁੰਦਾ ਗਾ ਤੇ ਜਿਹੜੀ ਉਹਦੀ ਘਰ ਵਾਲੀ ਆ ਉਹ ਮਤਲਬ ਵੀ ਉਹ ਟੈਂਪੂ ਕਰਾ ਕੇ ਤੇ ਉਸ ਵਿਸ਼ਨੂੰ ਕੋਲ ਚਲੀ ਜਾਂਦੀ ਹੈਗੀ। ਵਿਸ਼ਨੂੰ ਮਤਲਬ ਕੁਛ ਨਹੀਂ ਕਰਦਾ, ਆਪਦੇ ਮੋਟਰਸਾਈਕਲ ਤੇ ਬਹਾਉਂਦਾ ਗਾ, ਇੱਕ ਕਮਰੇ 'ਚ ਲੈ ਜਾਂਦਾ ਗਾ ਆਪਦੇ ਦੋਸਤ ਦੇ। ਜਦੋਂ ਕਮਰੇ 'ਚ ਲੈ ਜਾਂਦਾ ਗਾ, ਉਹ ਪੁੱਛਦੀ ਆ ਵੀ ਤੁਸੀਂ ਇੱਥੇ ਮੈਨੂੰ ਕਿਉਂ ਲੈ ਕੇ ਆਏ ਹੋ, ਵੀ ਆਪਾਂ ਤਾਂ ਕਿਤੇ ਕੰਮ ਜਾਣਾ ਸੀਗਾ। ਤੇ ਫਿਰ ਇੱਥੇ ਜਿਹੜਾ ਵਿਸ਼ਨੂੰ ਆ ਉਹਦੀ ਪਹਿਲਾਂ ਕੁੱਟਮਾਰ ਕਰਦਾ ਗਾ, ਫਿਰ ਉਹਨੂੰ ਫਿਰ ਪੁੱਛਦਾ ਗਾ ਵੀ ਤੂੰ ਮੈਨੂੰ ਹਜੇ ਵੀ ਦੱਸ ਦੇ ਤੇਰੀ ਕਿਸੇ ਨਾਲ ਬੰਦੇ ਨਾਲ ਗੱਲਬਾਤ ਹੈਗੀ ਆ ਜਾਂ ਨਹੀਂ ਹੈਗੀ। ਤੇ ਫਿਰ ਇੱਥੇ ਜਿਹੜੀ ਕਾਮਨੀ ਆ ਫਿਰ ਨਾ ਦੱਸਦੀ, ਫਿਰ ਨਾ ਮੰਨੀ ਉਹ ਵੀ ਮੇਰੀ ਕਿਸੇ ਮੁੰਡੇ ਨਾਲ ਨਹੀਂ ਗੱਲਬਾਤ, ਉਹ ਇੱਕ ਗੱਲ ਹੀ ਕਹੀ ਜਾਂਦੀ ਸੀਗੀ। ਫਿਰ ਉਹ ਤੋਂ ਬਾਅਦ ਜਿਹੜਾ ਵਿਸ਼ਨੂੰ ਦਾ ਉਹ ਦੋਸਤ ਆ ਜਾਂਦਾ ਗਾ ਇੱਕ, ਦੋਸਤ ਦਾ ਨਾਮ ਸੀਗਾ ਵਿਜੇ, ਉਹ ਕਮਰੇ 'ਚ ਐਂਟਰ ਹੁੰਦਾ ਗਾ ਤੇ ਵਿਸ਼ਨੂੰ ਵਿਜੇ ਨੂੰ ਇਹ ਗੱਲ ਕਹਿੰਦਾ ਵੀ ਤੂੰ ਉਹਦਾ ਫੋਨ ਚੈੱਕ ਕਰ, ਵੀ ਫੋਨ ਤੋਂ ਸਾਰਾ ਕੁਝ ਪਤਾ ਲੱਗ ਜੂਗਾ। ਜਦੋਂ ਉਹਦਾ ਫੋਨ ਚੈੱਕ ਕਰਦੇ ਆ ਤੇ ਉਹਨੂੰ ਮਤਲਬ ਵੀ ਬਹੁਤ ਕਲੂ ਮਿਲਦੇ ਆ, ਜਿੱਥੋਂ ਇਹ ਗੱਲ ਪਤਾ ਲੱਗੇ ਵੀ ਇਹਦੀ ਕਿਸੇ ਬੰਦੇ ਨਾਲ ਗੱਲਬਾਤ ਆ। ਇੱਕ ਨੰਬਰ ਮਿਲਦਾ ਗਾ ਜਿਹਤੇ ਜ਼ਿਆਦਾਤਰ ਗੱਲ ਕਰਦੀ ਹੁੰਦੀ ਸੀਗੀ ਕਾਮਣੀ। ਉਸ ਤੋਂ ਬਾਅਦ ਫਿਰ ਕੁਛ ਨਹੀਂ ਕਰਦੇ, ਉਹ ਫੋਨ ਰੱਖਦੇ ਆ ਸਾਈਡ ਤੇ, ਪਹਿਲਾਂ ਉਹਦੇ ਨਾਲ ਕੁੱਟਮਾਰ ਕਰਦੇ ਆ, ਉਸ ਤੋਂ ਬਾਅਦ ਉਹਦੇ ਨਾਲ ਜ਼ਬਰ ਜਨਾਹ ਕਰਦੇ ਹੈਗੇ।
ਜ਼ਬਰਦਸਤੀ ਕਰਦੇ ਹੈਗੇ। ਜਿੰਨਾ ਟਾਈਮ ਉਹਨਾਂ ਦਾ ਮਨ ਨਹੀਂ ਭਰਿਆ, ਓਨਾ ਟਾਈਮ ਚਾਰੇ ਦੋਸਤ ਉਹਦੇ ਨਾਲ, ਕਾਮਨੀ ਨਾਲ ਜ਼ਬਰਦਸਤੀ ਕਰਦੇ ਹੈਗੇ। ਦੇਖੋ ਤੁਸੀਂ ਹੁਣ, ਇੱਕ ਪਤੀ ਆਪਦੀ ਹੀ ਘਰ ਵਾਲੀ ਨਾਲ ਜ਼ਬਰਦਸਤੀ ਕਰਾ ਰਿਹਾ ਹੈਗਾ, ਉਹ ਵੀ ਆਪਦੇ ਦੋਸਤਾਂ ਤੋਂ। ਉਸ ਤੋਂ ਬਾਅਦ ਕਹਿੰਦੀ, ਜਦੋਂ ਜ਼ਬਰਦਸਤੀ ਕਰ ਹਟੇ, ਉਸ ਤੋਂ ਬਾਅਦ ਜਦੋਂ ਸਾਡਾ ਮਨ ਭਰ ਗਿਆ, ਵਿਸ਼ਨੂੰ ਕਹਿੰਦਾ, ਫਿਰ ਅਸੀਂ ਉਹਦੇ ਹੱਥ ਪੈਰ ਬੰਨ੍ਹ ਤੇ, ਹੱਥ ਪੈਰ ਬੰਨ੍ਹਣ ਤੋਂ ਬਾਅਦ ਉਹਦੇ ਨਾਲ ਫਿਰ ਕੁੱਟਮਾਰ ਕੀਤੀ। ਫਿਰ ਉਹਨੂੰ ਅਸੀਂ ਇੱਕ ਨਦੀ ਦੇ ਕਿਨਾਰੇ ਸੁੱਟਣ ਲੱਗੇ ਸੀਗੇ ਤੇ ਉਸ ਤੋਂ ਬਾਅਦ ਉਹ ਕਹਿੰਦਾ ਸਾਨੂੰ ਛੁਡਾ ਕੇ ਸਾਤੋਂ ਭੱਜ ਆਈ ਸੀਗੀ। ਤੇ ਉਸ ਤੋਂ ਬਾਅਦ ਉਹ ਤੁਹਾਡੇ ਕੋਲ ਆ ਗਈ। ਫਿਰ ਉਹ ਜਿਹੜੀ ਮੈਂ ਤੁਹਾਨੂੰ ਸਟੋਰੀ ਦੱਸ ਕੇ ਹਟਾਂ, ਉਹੀ ਹੈ ਸਾਰੀ ਸੇਮ। ਚਾਰੇ ਦੋਸਤਾਂ ਨੂੰ ਪੁਲਿਸ ਫੜ ਲੈਂਦੀ ਹੈਗੀ ਤੇ ਕਾਮਨੀ ਨੂੰ ਜਿਹੜਾ ਹਸਪੀਟਲ ਜੰਪ ਕਰ ਦਿੰਦੀ ਹੈਗੀ, ਭਰਤੀ ਕਰ ਦਿੰਦੀ ਹੈਗੀ। ਤੇ ਹੁਣ ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਹੀ ਸਮਾਪਤ। ਤੇ ਕਹਾਣੀ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਗਾ। ਪਹਿਲੀ ਗੱਲ ਸਾਰਿਆਂ ਨਾਲੋਂ ਮੇਨ ਸਿੱਖਣ ਨੂੰ ਇਹ ਮਿਲਦੀ ਹੈ ਵੀ ਸਾਨੂੰ ਕਿਸੇ ਦੇ ਮਗਰ ਲੱਗ ਕੇ ਆਪਦੇ ਘਰ ਵਾਲਿਆਂ ਦੇ ਸ਼ੱਕ ਨਹੀਂ ਕਰਨਾ ਚਾਹੀਦਾ। ਜੇ ਚਲੋ ਮੰਨ ਲਿਆ ਕਾਮਨੀ ਦੀ ਗੱਲਬਾਤ ਸੀ ਵੀ ਕਿਸੇ ਮੁੰਡੇ ਨਾਲ, ਤਾਂ ਉਹਨੂੰ ਸਮਝਾਉਣਾ ਸੀਗਾ। ਜੇ ਨਹੀਂ ਸਮਝਦੀ ਸੀ ਤਾਂ ਉਹਨੂੰ ਤਲਾਕ ਲੈਂਦਾ ਤੇ ਆਪਦਾ ਮਤਲਬ ਵੀ ਸਾਈਡ ਤੇ ਹੋ ਜਾਂਦਾ, ਚੁੱਪ ਕਰਕੇ ਸਾਈਡ ਤੇ ਹੋ ਜਾਂਦਾ। ਪਰ ਇੱਥੇ ਜਿਹੜਾ ਵਿਸ਼ਨੂੰ ਨੇ ਗਲਤ ਉਹ ਕਰਿਆ, ਰਾਹ ਚੁਣਿਆ ਤੇ ਆਪਦੀ ਘਰ ਵਾਲੀ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਤੇ ਨਾਲ ਆਪਦੇ ਤਿੰਨ ਹੋਰ ਦੋਸਤਾਂ ਨੂੰ ਨਾਲ ਲੈ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ। ਹੁਣ ਜਿਹੜੀ 23 ਦੀ ਰਾਤ ਸੀਗੀ, ਉਸ ਵਿਚਾਰੀ ਕਾਮਨੀ ਦੇ ਬਹੁਤ ਭਾਰੀ ਹੋਈ ਰਾਤ ਸੀਗੀ ਤੇ ਕਿਉਂਕਿ ਚਾਰ ਬੰਦੇ ਉਹਦੇ ਨਾਲ ਜਬਰ ਜਨਾਹ ਕਰ ਰਹੇ ਸੀਗੇ ਉਸ ਰਾਤ। ਤੇ ਪਤਾ ਨਹੀਂ ਕਿਵੇਂ ਨਾ ਕਿਵੇਂ ਵਿਚਾਰੀ ਦੀ ਕਿਸਮਤ ਚੰਗੀ ਸੀਗੀ, ਜਿਹੜੀ ਉਸ ਜਗ੍ਹਾ ਤੋਂ ਭੱਜ ਆਈ ਤੇ ਸਿੱਧਾ ਪੁਲਿਸ ਸਟੇਸ਼ਨ ਆ ਗਈ, ਤਾਂ ਕਰਕੇ ਉਹਦੀ ਜਾਨ ਬਚ ਗਈ ਤੇ ਉਹਨੂੰ ਜਿਹੜਾ ਇਨਸਾਫ ਮਿਲ ਗਿਆ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਸਟੋਰੀ 'ਚ ਜੇ ਆਪਦੇ ਬੱਚਿਆਂ ਦਾ ਧਿਆਨ ਰੱਖੋ, ਆਪਦੇ ਆਲੇ ਦੁਆਲੇ ਦਾ ਧਿਆਨ ਰੱਖੋ ਤੇ ਖੁਦ ਆਪਦਾ ਵੀ ਧਿਆਨ ਰੱਖੋ। ਕਿਸੇ ਤੇ ਯਕੀਨ ਨਾ ਕਰੋ ਤੇ ਅੰਨ੍ਹਾ ਯਕੀਨ ਤਾਂ ਬਿਲਕੁਲ ਨਾ ਕਰੋ। ਮੇਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਐਂਡ ਤੇ ਮੈਂ ਫਿਰ ਕਹਿਣਾ ਕਿ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਆ ਕਰੋ। ਜਿਹਨੇ ਪੂਰੀ ਸਟੋਰੀ ਸੁਣ ਲਈ, ਉਹ ਇੱਥੋਂ ਤੱਕ ਆ ਗਿਆ, ਤਾਂ ਹੱਥ ਜੋੜ ਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਕਿਉਂਕਿ ਸਬਸਕ੍ਰਾਈਬਰਾਂ ਦੀ ਬਹੁਤ ਲੋੜ ਹੈਗੀ, ਸਬਸਕ੍ਰਾਈਬਰ ਬਹੁਤ ਘੱਟ।